ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ ਲਾਈਵ ਦੇ ਵਿੱਚ ਬਹੁਤ ਜ਼ਿਆਦਾ ਸਵਾਗਤ, ਤੇ ਨਾਲ ਹੀ Instagram, Facebook ਸਭ ਤੇ ਤੁਹਾਡਾ ਜੀ ਆਇਆਂ ਨੂੰ। ਤੇ ਅੱਜ ਆਪਾਂ ਸ਼ੁਰੂ ਕਰਦੇ ਹਾਂ ਸੇਲ, ਸੰਡੇ ਦੀ ਸੁਪਰ ਵਾਲੀ ਸੇਲ। ਤੇ ਇਹ ਆਊਗੀ ਆਪਣੇ ਕੋਲ ਮਸਲੀਨ ਦੇ ਸੂਟ ਦੇ ਉੱਤੇ ਤੇ ਕਾਟਨ ਦੇ ਸੂਟਾਂ ਦੇ ਉੱਤੇ। ਮਸਲੀਨ ਦੇ ਸੂਟ ਜਿਹੜੇ ਆਉਣਗੇ ਦੁਪੱਟਿਆਂ ਵਾਲੇ ਆਉਣਗੇ, ਉਹਨਾਂ ਦੇ ਦੁਪੱਟੇ ਜਿਹੜੇ ਪਲੇਨ ਹੋਣਗੇ। ਜਿਹੜੇ ਕਾਟਨ ਦੇ ਨੇ, ਉਹਨਾਂ ਦੇ ਨਾਲ ਦੁਪੱਟੇ ਜਿਹੜੇ ਉਹ ਕਢਾਈਆਂ ਵਾਲੇ। ਤੇ ਆ ਜਾਓ ਜਰੀ ਕਿ ਕਰਾਉਣਾ ਤੁਹਾਨੂੰ ਮੈਂ ਚੈੱਕ। ਪਹਿਲਾ ਸੂਟ ਮਸਲੀਨ ਦਾ ਕਰਿਓ ਚੈੱਕ। ਪਹਿਲਾਂ ਤਾਂ ਡਿਜ਼ਾਈਨ ਵੇਖੋ, ਇਹਦਾ ਕਲਰ ਵੇਖੋ ਕਿੰਨਾ ਸੋਹਣਾ ਆ। ਅੱਗੇ ਹੁਣ ਜਿੱਦਾਂ ਕਰਵਾ ਚੌਥ ਆਉਣ ਵਾਲਾ ਆ ਤੇ ਤੁਸੀਂ ਸਾਰੇ ਰੰਗਦਾਰ ਸੂਟ ਜਿਹੜੇ ਆ ਕਲਰਫੁੱਲ ਲੈ ਸਕਦੇ ਜੇ। ਆ ਲਓ ਜੀ, ਕਰਿਓ ਚੈੱਕ। ਇਹ ਹੈਗਾ ਜੇ ਮਸਲੀਨ ਦਾ ਸੂਟ ਆਲ ਓਵਰ ਪੰਜ ਮੀਟਰ ਦੀ ਕੱਟ ਦੇ ਨਾਲ। ਇਹਦੇ ਵਿੱਚ ਤਿੱਲੇ ਦਾ ਵਰਕ ਜੇ ਪਲੱਸ ਥ੍ਰੈਡ ਦਾ ਵਰਕ ਜੇ, ਬਹੁਤ ਜ਼ਿਆਦਾ ਸੋਹਣਾ ਤੇ ਸ਼ਾਨਦਾਰ ਸੂਟ। ਦੁਪੱਟਾ ਆਊਗਾ ਜੇ ਇਹਦੇ ਨਾਲ ਟਾਈ ਐਂਡ ਡਾਈ the muslin ਦਾ। ਤੇ ਇਹਦਾ ਰੇਟ ਹੈਗਾ ਜੇ ਸਿੰਗਲ ਸੂਟ ਦਾ ਰੇਟ ਜੇ ਛੇ ਸੌ ਪੰਜਾਹ ਰੁਪਏ। ਦੋ ਸੂਟ ਬੁੱਕ ਕਰਦੇ ਜਿਹਦੇ ਬਾਰਾਂ ਸੌ ਦੇ ਜੇ, ਸ਼ਿਪਿੰਗ ਫ੍ਰੀ ਜੇ। ਐਡਰੈਸ ਸੇਮ ਹੋਣਾ ਚਾਹੀਦਾ ਜੇ ਤੁਹਾਡਾ, ਸ਼ਿਪਿੰਗ ਫ੍ਰੀ ਦੇਵਾਂਗੇ ਦੋ ਸੂਟਾਂ ਦੇ ਉੱਪਰ। ਤੇ ਇਹਦੇ ਨਾਲ ਹੀ ਆ ਗਿਆ ਜੇ ਗ੍ਰੇ ਕਲਰ। ਇਹਦੇ ਵਿੱਚੋਂ ਬਹੁਤ ਸਾਰੇ ਸੂਟ ਜਿਹੜੇ ਜੇ ਇਸ ਵਾਰੀ ਆਏ ਜੇ ਰਿਪੀਟ ਦੇ ਵਿੱਚ, ਕਿਉਂਕਿ ਪਿਛਲੀ ਵਾਰੀ ਜਿਨ੍ਹਾਂ ਦੇ ਆਰਡਰ ਰਹਿ ਗਏ ਸੀ ਉਹ ਦੁਬਾਰੇ ਬੁੱਕ ਕਰਕੇ ਤੇ ਆਪਣੇ ਆਰਡਰ ਜਿਹੜੇ ਡਨ ਕਰਾ ਲਿਓ। ਆ ਲਓ ਜੀ, ਇਹ ਵੀ ਕਰਿਓ ਚੈੱਕ। ਗ੍ਰੇ ਕਲਰ ਜੇ, ਬੜਾ ਹੀ ਸੋਹਣਾ ਲਾਈਟ ਗ੍ਰੇ, ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਉਹ ਵੀ ਮਸਲੀਨ ਦਾ ਟਾਈ ਐਂਡ ਡਾਈ ਦਾ। ਅੱਗੇ ਆ ਗਈ ਪਿਆਜੀ ਸ਼ੇਡ। ਇਹ ਵੀ ਜਿਹੜਾ ਜੇ ਇਹ ਵੀ ਰਿਪੀਟ ਦੇ ਉੱਤੇ ਆਇਆ ਜੇ, ਡਿਜ਼ਾਈਨ ਵੀ ਤੇ ਕਲਰ ਵੀ। ਆ ਲਓ ਜੀ, ਇਹਦੇ ਵਿੱਚ ਵੀ ਥ੍ਰੈਡ ਦਾ ਵਰਕ ਹੈ, ਤਿੱਲੇ ਦਾ ਵਰਕ ਜੇ ਨਾਲ ਸਾਰੇ ਜਿਹੜਾ ਇਹਦੇ ਜੇ ਆ ਜਾਣਗੀਆਂ ਡਾਟਸ ਛੋਟੀਆਂ ਛੋਟੀਆਂ ਕਢਾਈ ਦੀਆਂ, ਤਿੱਲੇ ਦੀਆਂ ਸਾਰੀਆਂ ਬਣੀਆਂ ਹੋਈਆਂ ਜੇ। ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਟਾਈ ਐਂਡ ਡਾਈ ਦਾ, ਇਹ ਵੀ ਆ ਜਾਊਗਾ ਮਸਲੀਨ ਦੇ ਵਿੱਚ। ਆ ਲਓ ਜੀ, ਅੱਗੇ ਆ ਗਿਆ ਜੇ ਸੁਪਰ ਹਿੱਟ ਕਲਰ ਮਹਿੰਦੀ ਸ਼ੇਡ। ਬਹੁਤ ਹੀ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ। ਕਰੋ ਚੈੱਕ ਮਸਲੀਨ ਦੇ ਵਿੱਚ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ, ਛੇ ਸੌ ਤੇ ਪੰਜਾਹ ਰੁਪਈਆਂ ਦਾ ਸੂਟ ਜੇ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ। ਸੁਪਰ ਸੰਡੇ ਸੇਲ ਦੇ ਵਿੱਚ ਲੈ ਸਕਦੇ ਜੇ ਤੁਸੀਂ ਸ਼ਿਪਿੰਗ ਫ੍ਰੀ ਦੇ ਨਾਲ। ਪੇਮੈਂਟ ਜਿਹੜੀ ਜੇ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਜੇ ਹੈਗੀ। ਲਓ ਵੀ, ਅੱਗੇ ਆ ਗਿਆ ਜੇ ਵੀ ਨੈਕ ਦੇ ਵਿੱਚ। ਆ ਲਓ, ਇਹ ਵੀ ਬਹੁਤ ਸ਼ਾਨਦਾਰ ਡਿਜ਼ਾਈਨ ਜੇ, ਬਹੁਤ ਸੋਹਣਾ ਕਲਰ ਜੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਸੁਪਰ ਸੰਡੇ ਸੇਲ ਦੇ ਨਾਲ। ਰੇਟ ਦਵਾਂਗੇ ਸਿਰਫ ਤੁਹਾਨੂੰ ਇਹਦਾ ਆਪਾਂ ਛੇ ਸੌ ਪੰਜਾਹ ਰੁਪਏ ਸਿੰਗਲ ਸੂਟ ਦਾ, ਦੋ ਸੂਟ ਦਵਾਂਗੇ ਤੁਹਾਨੂੰ ਆਪਾਂ ਬਾਰਾਂ ਸੌ ਦੇ। ਸ਼ਿਪਿੰਗ ਹੋਊਗੀ ਜੇ ਫ੍ਰੀ ਦੋਵਾਂ ਸੂਟਾਂ ਦੇ ਉੱਤੇ। ਲਓ ਜੀ, ਨੈਕਸਟ ਕਲਰ ਚੈੱਕ ਕਰਿਓ ਹੁਣ ਜਰੀ ਵੀ। ਅੱਜ ਕਲਰ ਚਾਰਟ ਜਿਹੜਾ ਜਾਂ ਸਾਰਾ ਡਾਰਕ ਆ, ਬਹੁਤ ਜ਼ਿਆਦਾ ਸ਼ਾਨਦਾਰ।
ਆਫਰ ਜੇ ਇੱਕ ਦੇ ਨਾਲ ਇੱਕ ਸੂਟ ਦੀ ਸ਼ਿਪਿੰਗ ਫ੍ਰੀ ਜਾਣ ਡਈ ਜੇ। ਫ੍ਰੀ ਸ਼ਿਪਿੰਗ ਲੈ ਸਕਦੇ ਜੇ ਤੁਸੀਂ ਬਾਰਾਂ ਸੌ ਰੁਪਏ ਦੇ ਵਿੱਚ ਦੋ ਸੂਟਾਂ ਦੇ ਉੱਤੇ। ਸਿੰਗਲ ਸੂਟ ਦੇ ਉੱਤੇ ਜਿਹੜੀ ਜੇ ਛੇ ਸੌ ਪੰਜਾਹ ਰੁਪਏ ਸ਼ਿਪਿੰਗ ਜੇ, ਸੂਟ ਵਿਦ ਸ਼ਿਪਿੰਗ ਜੇ ਸੂਟ ਛੇ ਸੌ ਪੰਜਾਹ ਰੁਪਈਆਂ ਦਾ। ਆ ਲਓ ਜੀ, ਮਸਲੀਨ ਦਾ ਸੂਟ ਆ ਗਿਆ ਜੇ, ਜਾਲ ਦਾ ਵਰਕ ਜੇ ਸਾਰਾ ਹੀ ਬੜਾ ਸੋਹਣਾ ਹੈਵੀ। ਤੇ ਇਹ ਵੀਡੀਓ 'ਚ ਨਾ ਮੈਂ ਤੁਹਾਨੂੰ ਚੱਲਦੀ ਵੀਡੀਓ 'ਚ ਮੈਂ ਇੱਕ ਚੀਜ਼ ਕਲੀਅਰ ਕਰ ਦਵਾਂ। ਆਹ ਡਿਜ਼ਾਈਨ ਲੈ ਲਓ, ਚਾਹੇ ਤੁਸੀਂ ਕੋਈ ਵੀ ਇਹਨਾਂ ਸੂਟਾਂ 'ਚੋਂ ਕਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਕਸਟਮਰ ਕੀ ਕਰਦੇ ਆ ਕਿ ਮੈਨੂੰ ਫੋਟੋ ਭੇਜ ਕੇ ਕਹਿੰਦੇ ਸਾਡਾ ਆਹ ਸੂਟ ਰੈਡੀ ਕਰ ਦਿਓ। ਬੇਨਤੀ ਇਹ ਜੇ ਕਿ ਸਿੰਗਲ ਸੂਟ ਜਿਹੜਾ ਜੇ ਸਾਢੇ ਛੇ ਸੌ 'ਚ ਰੈਡੀ ਨਹੀਂ ਜੇ ਹੋਣਾ। ਸਿੰਗਲ ਸੂਟ ਜਿਹੜਾ ਜੇ ਉਹ ਕੋਸਟਲੀ ਪੈ ਜਾਂਦਾ, ਤੁਹਾਨੂੰ ਪਤਾ ਹੀ ਆ। ਇਹ ਸਾਡੇ ਬਲਕ ਦੇ ਵਿੱਚ ਸਟਾਕ ਜਿਹੜਾ ਆਉਂਦਾ ਆ, ਉਹ ਵਾਲੇ ਸੂਟ ਹੁੰਦੇ ਆ। ਬਲਕ ਦੇ ਵਿੱਚ ਕੁਆਂਟੀਟੀ 'ਚ ਰੇਟ ਘੱਟ ਹੁੰਦਾ ਆ, ਸੂਟ ਸਸਤੇ ਹੁੰਦੇ ਆ। ਇਹ ਕਰਕੇ ਕੁਆਲਿਟੀ ਤੁਹਾਨੂੰ ਸੇਮ ਦਵਾਂਗੇ, ਸੂਟ ਸਸਤੇ ਦਵਾਂਗੇ, ਇਹ ਗਰੰਟੀ ਆ। ਵੀਡੀਓ ਤੁਸੀਂ ਚੈੱਕ ਕਰੀ ਜਾਇਓ ਤੇ ਅੱਗੇ ਤੋਂ ਅੱਗੇ ਸ਼ੇਅਰ ਜਿਹੜੀ ਆ ਵੀਡੀਓ ਕਰੀ ਜਾਇਓ। ਅੱਗੇ ਕਲਰ ਵੇਖਿਓ ਫੇਰ। ਆ ਲਓ ਜੀ, ਇਹ ਵੀ ਕਰੋ ਚੈੱਕ ਯਾਰੀ ਕਲਰ। ਤੇ ਇਹ ਵੀ ਤੁਹਾਨੂੰ ਦਵਾਂਗੇ ਆਪਾਂ ਸਿਰਫ ਛੇ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਲਓ ਜੀ, ਇੱਕ ਹੋਰ ਕਲਰ ਕਰਿਓ ਚੈੱਕ। ਆ ਲਓ ਜੀ, ਇਹ ਵੀ ਤੁਹਾਨੂੰ ਮਿਲ ਜੂਗਾ ਜੇ free shipping all over India 'ਚ। ਰੇਟ ਦਵਾਂਗੇ ਤੁਹਾਨੂੰ ਸਿਰਫ ਛੇ ਸੌ ਤੇ ਪੰਜਾਹ ਰੁਪਈਏ। ਤੇ ਇਹ ਆ ਗਿਆ ਜੇ ਆਪਣੇ ਕੋਲ ਇਹਦੇ ਵਿੱਚ ਲਾਸਟ ਸੂਟ। ਇਸ ਤੋਂ ਬਾਅਦ ਜਿਹੜੇ ਸੂਟ ਤੁਹਾਨੂੰ ਦਿਖਾਊਂਗਾ ਹੁਣ ਮੈਂ, ਉਹ ਆਉਣਗੇ ਕਾਟਨ ਦੇ। ਲਓ ਜੀ, ਚੈੱਕ ਕਰ ਲਓ, ਦੁਪੱਟਾ ਇਹਦੇ ਨਾਲ ਆ ਜਾਊਗਾ ਜੇ ਟਾਈ ਐਂਡ ਡਾਈ ਦਾ, ਉਹਦਾ ਮਸਲੀਨ ਕਾਟਨ ਦਾ। ਤੇ ਇਹ ਸੂਟ ਇੱਥੋਂ ਤੱਕ ਜਿਹੜੇ ਸੀਗੇ, ਇਹ ਹੈਗੇ ਸੀ ਸੁਪਰ ਸੰਡੇ ਸੇਲ ਛੇ ਸੌ ਪੰਜਾਹ ਰੁਪਈਆਂ ਦਾ ਸਿੰਗਲ ਸੂਟ, ਦੋ ਸੂਟ ਜਿਹੜੇ ਸੀਗੇ ਬਾਰਾਂ ਸੌ ਦੇ। ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਕਾਟਨ ਦੇ ਸੂਟ। ਇਹ ਵੀ ਤੁਹਾਨੂੰ ਆਪਾਂ ਦੇ ਦੇਣੇ ਅੱਜ ਸਿਰਫ ਸੱਤ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਸ਼ਿਪਿੰਗ ਜਿਹੜੀ ਫ੍ਰੀ ਹੋਊਗੀ ਜੀ ਇਹਨਾਂ ਦੇ ਉੱਤੇ। ਆ ਲਓ ਜੀ, ਕਰਿਓ ਚੈੱਕ, ਸੂਟ ਬਹੁਤ ਜ਼ਿਆਦਾ ਸੋਹਣਾ ਜੇ। ਤੇ ਇਹਦੇ ਨਾਲ ਥੱਲੇ ਇਹਦੇ ਹੈਗਾ ਜੇ ਘੇਰੇ ਦੇ ਉੱਤੇ ਪੈਚ ਵਰਕ ਪਲੱਸ ਐਮਬ੍ਰੋਇਡਰੀ, ਇਧਰੋਂ ਨੈਕ ਦੇ ਉੱਤੇ ਸਾਰੇ ਥ੍ਰੈਡ ਦਾ ਵਰਕ ਜੇ। ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਆ ਜਾਊਗਾ ਜੇ ਕਾਟਨ ਦਾ ਹੈਵੀ, ਤੇ ਉਹਦੇ ਉੱਪਰ ਜਿਹੜਾ ਦੁਪੱਟੇ ਦੇ ਜੇ ਉਹ ਵੀ ਤੁਹਾਨੂੰ ਮਿਲ ਜੂਗਾ ਜੇ ਸਾਰਾ ਹੀ ਇਹਦੇ ਕੱਟ ਵਰਕ ਹੋਇਆ। ਦੁਪੱਟਾ ਜਿਹੜਾ ਜੇ ਮਿਕਸ ਕਾਟਨ ਦੇ ਵਿੱਚ ਆ ਤੇ ਸੂਟ ਜਿਹੜਾ ਜੇ ਉਹ ਕਾਟਨ ਦੇ ਵਿੱਚ ਆ। ਇਹ ਤੁਹਾਨੂੰ ਮਿਲ ਜੂਗਾ ਜੇ ਸੱਤ ਸੌ ਪੰਜਾਹ ਰੁਪਈਆਂ ਦਾ ਸੂਟ। ਸ਼ਿਪਿੰਗ ਜਿਹੜੀ ਹੋਊਗੀ ਜੇ ਇਹਦੇ ਵਿੱਚ ਫ੍ਰੀ ਹੋਊਗੀ। ਆ ਲਓ ਜੀ, ਚੈੱਕ ਕਰ ਲਓ, ਵਰਕ ਬਹੁਤ ਜ਼ਿਆਦਾ ਸ਼ਾਨਦਾਰ ਜੇ ਤੇ ਦੁਪੱਟਾ ਜਿਹੜਾ ਜੇ ਉਹ ਵੀ ਇਹਦੇ ਨਾਲ ਬਹੁਤ ਜ਼ਿਆਦਾ ਸ਼ਾਨਦਾਰ ਜੇ ਫਰੋਜ਼ੀ ਕਲਰ ਦਾ। ਤੇ ਇਹ ਵੀ ਸੂਟ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ ਸੱਤ ਸੌ ਪੰਜਾਹ ਰੁਪਈਆਂ ਦਾ ਸਿੰਗਲ ਸੂਟ, ਤੇ ਦੋ ਸੂਟ ਇਹਦੇ ਵਿੱਚ ਤੁਹਾਨੂੰ ਆਪਾਂ ਦੇ ਦਾਂਗੇ ਚੌਦਾਂ ਸੌ ਰੁਪਈਏ ਦੇ। ਆਹ ਲਓ ਜੀ, ਇਹ ਵੀ ਆ ਗਿਆ ਜੇ ਅੱਗੇ ਕਾਟਨ ਦੇ ਵਿੱਚ। ਇਹ ਸੂਟ ਦੇ ਵੀ ਤੁਸੀਂ ਨੈਕ ਦੇ ਉੱਤੇ ਸਾਰੇ ਵੇਖ ਸਕਦੇ ਜੇ, ਵਰਕ ਬੜਾ ਸ਼ਾਨਦਾਰ ਤੇ ਦੁਪੱਟਾ ਆਊਗਾ ਪਲੇਨ ਇਹਦੇ ਨਾਲ। ਇਹਦਾ ਰੇਟ ਵੀ ਤੁਹਾਨੂੰ ਦੇਵਾਂਗੇ ਆਪਾਂ ਸੱਤ ਸੌ ਤੇ ਪੰਜਾਹ ਰੁਪਈਏ। ਦੋ ਸੂਟ ਜਿਹੜੇ ਜੇ ਉਹ ਹੈਗੇ ਜੇ ਚੌਦਾਂ ਸੌ ਰੁਪਈਏ ਦੇ ਵਿੱਚ, ਸ਼ਿਪਿੰਗ ਦੇਵਾਂਗੇ ਫ੍ਰੀ ਤੁਹਾਨੂੰ। ਆ ਲਓ ਜੀ, ਆ ਵੀ ਡਿਜ਼ਾਈਨ ਚੈੱਕ ਕਰਿਓ। ਆ ਵੀ ਡਿਜ਼ਾਈਨ ਜਿਹੜਾ ਜੇ ਤੁਸੀਂ ਇਹਦੀ ਵੀ ਬੜੀ ਜ਼ਿਆਦਾ ਡਿਮਾਂਡ ਕਰਨ ਡਏ ਹੋ। ਇਹ ਵੀ ਆ ਗਿਆ ਰਿਪੀਟ ਦੇ ਵਿੱਚ ਆਪਣੇ ਕੋਲ। ਥੱਲੇ ਇਹਦੇ ਘੇਰੇ ਦੇ ਵਰਕ ਬੜਾ ਸੋਹਣਾ ਜੇ, ਦੁਪੱਟਾ ਜਿਹੜਾ ਜੇ ਇਹਦਾ ਉਹ ਵੀ ਬੜਾ ਸ਼ਾਨਦਾਰ ਜੇ। ਦੁਪੱਟਾ ਜਿਹੜਾ ਜੇ ਇਹ ਮਸਲੀਨ ਦੇ ਵਿੱਚ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸ਼ਿਪਿੰਗ ਫ੍ਰੀ ਦੇ ਨਾਲ, ਰੇਟ ਆਊਗਾ ਸੱਤ ਸੌ ਪੰਜਾਹ ਰੁਪਈਏ। ਆ ਲਓ ਜੀ, ਅੱਗੇ ਫੇਰ ਆ ਗਿਆ ਪੈਚ ਵਰਕ ਦੇ ਨਾਲ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ ਇਹ ਵੀ, ਇਹਦੇ ਪੈਚ ਵਰਕ ਹੋਇਆ ਆ ਬਹੁਤ ਸੋਹਣਾ। ਇਹਦੇ ਉੱਤੇ ਹੋਇਆ ਥ੍ਰੈਡ ਵਰਕ, ਪਲੱਸ ਇਹਦੇ ਵਿੱਚ ਹੋਇਆ ਪੈਚ ਵਰਕ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਲਾਈਟ ਬੇਬੀ ਪਿੰਕ, ਤੇ ਨਾਲ ਇਹਦੇ ਆ ਗਿਆ ਦੁਪੱਟਾ। ਦੁਪੱਟੇ ਦੇ ਵੀ ਕੱਟ ਵਰਕ ਜਿਹੜਾ ਜੇ ਫੋਰ ਸਾਈਡ ਦੇ ਉੱਤੇ ਹੋਇਆ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਸੱਤ ਸੌ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਦਵਾਂਗੇ ਤੁਹਾਨੂੰ ਇਹਦੇ ਉੱਤੇ ਫ੍ਰੀ ਆਪਾਂ। ਆ ਲਓ ਜੀ, ਅੱਗੇ ਆ ਗਿਆ ਜੇ ਮਸਲੀਨ ਦੇ ਵਿੱਚ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਹ ਵੀ ਤੁਹਾਨੂੰ ਪੂਰਾ ਡਿਜ਼ਾਈਨ ਜਿਹੜਾ ਤੁਸੀਂ ਵੇਖ ਸਕਦੇ ਜੇ, ਵਰਕ ਕਿੰਨਾ ਜ਼ਿਆਦਾ ਹੈਵੀ ਹੈ ਇਹਦਾ। ਤੇ ਇਹ ਜਿਹੜਾ ਜੇ ਸੂਟ ਇਹ ਤੁਹਾਨੂੰ ਦੇ ਦਾਂਗੇ ਆਪਾਂ ਸਿਰਫ ਸੱਤ ਸੌ ਦੇ ਪੰਜਾਹ ਰੁਪਈਆਂ ਦੇ ਨਾਲ। ਦੁਪੱਟਾ ਇਹਦੇ ਨਾਲ ਆਊਗਾ ਮਸਲੀਨ ਦਾ, ਦੁਪੱਟੇ ਦੇ ਉੱਤੇ ਜਿਹੜਾ ਜੇ ਉਹ ਵੀ ਸਾਰਾ ਜਿਹੜਾ ਜੇ ਵਰਕ ਹੋਇਆ ਬੜਾ ਸ਼ਾਨਦਾਰ। ਤੇ ਅਗਲਾ ਸੂਟ ਵੀ ਚੈੱਕ ਕਰਿਓ, ਉਹ ਵੀ ਆ ਜਾਊਗਾ ਕਾਟਨ ਦਾ। ਆਹ ਸੱਚ ਆਹ ਸੂਟ ਜਿਹੜਾ ਜੇ ਇਹਦਾ ਫੈਬਰਿਕ ਜਿਹੜਾ ਸੀ ਇਹ ਮਸਲੀਨ ਦਾ ਹੈ, ਇਹ ਮਸਲੀਨ ਦਾ ਜੇ, ਬਾਕੀ ਸਾਰੇ ਜਿਹੜੇ ਆ ਕਾਟਨ ਦੇ ਸੂਟ ਆਉਣ ਡਏ ਆ। ਆ ਲਓ ਜੀ, ਆ ਵੀ ਬੜਾ ਸ਼ਾਨਦਾਰ ਜਿਹਾ ਸੂਟ ਜੇ, ਇਹ ਆ ਗਿਆ ਜੇ ਕਾਟਨ ਦੇ ਵਿੱਚ ਤੇ ਕੰਟਰਾਸਟ ਤੁਸੀਂ ਵੇਖ ਸਕਦੇ ਜੇ ਇਹਦਾ ਕਿੱਡਾ ਪਿਆਰਾ ਆ। ਨਾਲ ਇਹਦੇ ਦੁਪੱਟਾ ਜੇ ਕੋਟਾ ਡੋਰੀਆ ਦਾ, ਦੁਪੱਟਾ ਵੀ ਬਹੁਤ ਸ਼ਾਨਦਾਰ ਜੇ। ਦੁਪੱਟੇ ਤੇ ਵੀ ਜਿਹੜਾ ਜੇ ਕੱਟ ਵਰਕ ਹੋਇਆ ਸਾਰੇ ਹੀ ਇਹਦੇ। ਤੇ ਆ ਇੱਕ ਹੋਰ ਸੂਟ ਆ ਗਿਆ ਜੇ ਮਸਲੀਨ ਦੇ ਵਿੱਚ। ਵਰਕ ਚੈੱਕ ਕਰੋ ਸੂਟ ਦੇ ਉੱਤੇ ਕਿੰਨਾ ਜ਼ਿਆਦਾ ਸੋਹਣਾ ਤੇ ਕਿੰਨਾ ਹੈਵੀ ਵਰਕ ਆ। ਓਨੇ ਸੋਹਣੇ ਨਾਲ ਦੁਪੱਟੇ ਇਹਨਾਂ ਦੇ। ਇਹ ਵੀ ਤੁਹਾਨੂੰ ਆਪਾਂ ਦਵਾਂਗੇ ਸਿਰਫ ਤੇ ਸਿਰਫ ਸੱਤ ਸੌ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਰਹੂਗੀ ਜੀ ਇਹਨਾਂ ਦੇ ਉੱਤੇ। ਆ ਵੀ ਸੂਟ ਆਪਾਂ ਥੋੜੇ ਦਿਨ ਪਹਿਲਾਂ ਪਾਏ ਸੀ, ਇੱਕੋ ਕਲਰ ਰਹਿ ਗਿਆ ਜੇ, ਪਿਸਤਾ ਸ਼ੇਡ ਰਹਿ ਗਈ ਬਸ ਇਹਦੀ, ਬਾਕੀ ਜਿਹੜਾ ਜੇ ਇਹਦਾ ਸਟਾਕ ਆਊਟ ਹੋ ਗਿਆ। ਆ ਲਓ ਜੀ, ਦੁਪੱਟਾ ਲੈ ਲਓ ਇਹਦੇ ਨਾਲ ਮਸਲੀਨ ਦਾ, ਤੇ ਮਸਲੀਨ ਦਾ ਹੀ ਸੂਟ ਜੇ ਆਲ ਓਵਰ ਪੰਜ ਮੀਟਰ ਦੇ ਵਿੱਚ।
ਤੇ ਇਹ ਸੀਗੇ ਸਾਡੇ ਕੋਲ ਸੋਹਣੇ ਸੋਹਣੇ ਸੂਟ ਸੁਪਰ ਸੰਡੇ ਸੇਲ ਦੇ ਵਿੱਚ, ਜਿਨ੍ਹਾਂ ਦੇ ਵਿੱਚ ਆਪਾਂ ਤੁਹਾਨੂੰ ਮਸਲੀਨ ਦੇ ਸੂਟ ਦਿੱਤੇ ਆ ਦੁਪੱਟਿਆਂ ਪਲੇਨ ਟਾਈ ਐਂਡ ਡਾਈ ਦੇ ਨਾਲ, ਤੇ ਬਾਕੀ ਆਪਾਂ ਕਾਟਨ ਦੇ ਦਿੱਤੇ ਆ, ਮਸਲੀਨ ਦੇ ਦਿੱਤੇ ਆ ਦੁਪੱਟੇ ਕਢਾਈਆਂ ਵਾਲਿਆਂ ਦੇ ਨਾਲ। ਕਢਾਈ ਵਾਲੇ ਦੁਪੱਟੇ ਜਿਨ੍ਹਾਂ ਨਾਲ, ਉਹਨਾਂ ਦਾ ਰੇਟ ਹੈਗਾ ਸੱਤ ਸੌ ਪੰਜਾਹ ਰੁਪਏ, ਜਿਨ੍ਹਾਂ ਨਾਲ ਪਲੇਨ ਦੁਪੱਟੇ ਸੀ ਉਹਨਾਂ ਦਾ ਰੇਟ ਹੈਗਾ ਛੇ ਸੌ ਪੰਜਾਹ ਰੁਪਏ। ਇਹ ਸੁਪਰ ਸੰਡੇ ਸੇਲ ਆ, ਆਫਰ ਜਿਹੜੀ ਆ ਸੰਡੇ ਦੀ ਆ, ਚੈੱਕ ਕਰ ਲਓ ਸੂਟ, ਜਲਦੀ ਜਲਦੀ ਬੁੱਕ ਕਰ ਲਓ ਤੇ ਫਿਰ ਤੁਹਾਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ।